ਸਤਿ ਸ਼੍ਰੀ ਅਕਾਲ ਦੋਸਤੋ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਥੋੜ੍ਹੀ ਘਣੀ ਥੋੜ੍ਹੀ ਮੋਟੀ ਸਪੋਰਟ ਕਰੋ। ਹੁਣ ਮੈਂ ਤੁਹਾਨੂੰ ਕੀ ਕਹਾਂ, 8-10 ਵੀਡੀਓਆਂ ਪਾ ਤੀਆਂ, ਕੋਈ ਲਾਈਕ ਕਰਨ ਨਹੀਂ ਆਉਂਦਾ। ਮੈਂ ਜਾਣਦਾ ਜਿਨ੍ਹਾਂ ਨੂੰ ਤੁਸੀਂ ਲਾਈਕ ਕਰਦੇ ਹੋ, ਪਸੰਦ ਕਰਦੇ ਹੋ ਜਿਹੜੀਆਂ ਚੀਜ਼ਾਂ ਨੂੰ, ਉਹ ਚੀਜ਼ਾਂ ਤਾਂ ਮੈਂ ਨਹੀਂ ਵਿਖਾਉਂਦਾ, ਚਾਹੇ ਭਾਵੇਂ ਫੇਲ ਹੋ ਜਾਵਾਂ। ਦੋਸਤੋ, ਹਰ ਬੰਦੇ ਦੇ ਮਨ ਦੇ ਵਿੱਚ ਇਹ ਗੱਲ ਆਉਂਦੀ ਹੈ ਵੀ ਮੇਰਾ ਨਾਮ ਰਵੇ ਰਹਿੰਦੀ ਦੁਨੀਆ ਤੱਕ, ਨਾਮ ਵੀ ਮੇਰਾ ਚੰਗੇ ਲਫ਼ਜ਼ਾਂ ਦੇ ਵਿੱਚ ਲਿਆ ਜਾਵੇ, ਚੰਗਾ ਨਾਂ ਰਵੇ। ਦੋਸਤੋ, ਇੱਕ ਗੱਲ ਯਾਦ ਰੱਖੋ, ਨਾਮ ਜ਼ਰੂਰੀ ਨਹੀਂ ਹੁੰਦਾ, ਕਾਮ ਜ਼ਰੂਰੀ ਹੁੰਦਾ ਹੈ। ਔਰਤ ਦਾ ਚੰਮ ਤੇ ਇਨਸਾਨ ਦਾ ਕੰਮ, ਕੰਮ ਨਾਲ ਹੀ ਭਗਤ ਸਿੰਘ ਬਣਿਆ ਜਾਂਦਾ ਹੈ।